ਮਲਾਈ ਪਨੀਰ।
ਸਾਜਨ ਪ੍ਰੈਸ ਵਾਲੇ ਕਿ ਮੈਨੂੰ ਭੁੱਖ ਲੱਗੀ ਆ, ਮੈਂ ਰੋਟੀ ਖਾਣ ਲੱਗੀ ਆ। ਸਾਜਨ ਕਹਿੰਦਾ ਖਾ ਲਓ। ਲਓ ਵੀ ਮਿੱਤਰੋ, ਤੇ ਅਸੀਂ ਘਰੇ ਬੁਲਾਇਆ ਹੋਇਆ ਸਾਜਨ ਪ੍ਰੈਸ ਵਾਲਾ। ਜੇ ਤੁਸੀਂ ਵੀ ਆਪਣੇ ਘੈਂਟ ਘੈਂਟ ਕੱਪੜੇ ਪ੍ਰੈਸ ਕਰਨੇ ਆ ਤਾਂ ਤੁਸੀਂ ਸੰਪਰਕ ਕਰੋ ਸਾਜਨ ਪ੍ਰੈਸ ਵਾਲਾ। ਤੇ ਹੁਣ ਤੁਹਾਨੂੰ ਸਾਜਨ ਪ੍ਰੈਸ ਵਾਲਾ ਦਿਖਾਨੀ ਆ ਮੈਂ, ਚੈੱਕ ਕਰੋ ਸਾਜਨ ਪ੍ਰੈਸ ਵਾਲਾ। ਜਲਦੀ ਤੋਂ ਜਲਦੀ ਸਾਜਨ ਨੂੰ ਸੰਪਰਕ ਕਰ ਲਓ ਗਾਇਸ। ਤੇ ਸਾਜਨ ਦੀ ਆਪਾਂ ਸੁਸਾਇਟੀ ਦੇ ਨੀਚੇ ਰੇੜੀ ਖੋਲਣ ਲੱਗੇ ਆ ਤੇ ਬਹੁਤ ਹੀ ਘੈਂਟ ਪ੍ਰੈਸ ਕਰਦਾ ਸਾਜਨ।
ਉਹ
ਤੇ ਗਾਇਸ ਤੁਸੀਂ ਕੁਛ ਨਹੀਂ ਕਰਨਾ, ਸੰਪਰਕ ਕਰੋ, ਸੰਪਰਕ ਕਰੋ, ਸੰਪਰਕ ਕਰੋ।
ਮੈਨੂੰ ਪੈਸੇ ਦੀ ਬਹੁਤ ਲੋੜ ਆ। ਥੱਲੇ ਮੇਰੇ ਪੀਰੀਅਡ ਦੇ ਵਿੱਚ ਥੱਲੇ ਰੇਹੜੀ ਲਾਈ ਹੁੰਦੀ ਆ ਤੇ ਜਿੰਨੇ ਜਾਣਿਆਂ ਨੇ ਕੱਪੜੇ ਪ੍ਰੈਸ ਕਰਾਉਣੇ ਆ ਕੇ ਪ੍ਰੈਸ ਕਰਾ ਸਕਦੇ ਆ।
ਯੈਸ, ਇੰਨਾ ਵੀ ਦੁੱਖ ਦਰਦ ਵਾਲੀ ਗੱਲ ਨਹੀਂ ਹੈਗੀ, ਠੀਕ ਹੈ ਨਾ? ਤੇ ਗਾਇਸ ਜਲਦੀ ਜਲਦੀ ਪ੍ਰੈਸ ਕਰੋ ਸਾਜਨ ਪ੍ਰੈਸ ਵਾਲੇ, ਤੇ ਅੱਗੇ ਮੇਰੇ ਕੱਪੜੇ ਵੀ ਪ੍ਰੈਸ ਕਰ ਦਿਓ ਫਟਾਫਟ। ਤਾਨੀਆ ਕੌਰ ਜੀ ਦੇ ਕਦਮ ਰਸੋੜੇ ਵੱਲ ਵੱਲ,
ਓਕੇ ਡਨ। ਤਾਨੀਆ ਕੌਰ ਤੇ ਸਾਜਨ ਜਗਪਾਲਪੁਰੀ ਦੇ ਕਦਮ ਰਸੋੜੇ ਵੱਲ ਨੂੰ। ਰਸੋੜੇ
ਮਤਲਬ ਕਿ ਕਿਚਨ ਵੱਲ ਨੂੰ, ਕਿਚਨ। ਤੇ ਦੇਖੋ ਗਾਇਸ, ਆਪਾਂ ਦੇਖਿਆ ਹੁਣ ਸਾਜਨ ਨੇ ਕੀ ਬਣਾਇਆ ਹੈਗਾ ਬ੍ਰੇਕਫਾਸਟ।
ਤੂੰ ਕੱਲ ਆਈ ਸੀ ਨਾ, ਮੈਨੂੰ ਇਹ ਸੀਗਾ ਮੈਂ ਤੇਰੇ ਲਈ ਸ਼ਾਹੀ ਕੋਫਤਾ, ਮਲੀ ਪਨੀਰ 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 ਮਲੀ ਪਨੀਰ,
ਮਲੀਮ ਪਨੀਰ, ਮਲੀਮ ਪਨੀਰ ਕਿਹੜਾ ਹੋਇਆ ਗਾਇਸ? ਨਵੀਂ ਡਿਸ਼ ਆ ਚੁੱਕੀ ਆ ਆਪਣੇ ਇੱਥੇ, ਮਲੀਮ ਪਨੀਰ। ਕਿਹੜੀ ਮਲੀਮ ਪਨੀਰ?
ਮਲਾਈ ਪਨੀਰ,
ਮਲਾਈ ਪਨੀਰ।
ਸ਼ਾਹੀ ਕੋਫਤਾ,
ਮਲਾਈ ਪਨੀਰ ਤਾਂ ਕੋਈ ਹੁੰਦਾ ਹੀ ਨਹੀਂ।
ਸ਼ਾਹੀ ਪਨੀਰ, ਸੌਰੀ, ਸ਼ਾਹੀ ਪਨੀਰ, ਮਲਾਈ ਕੋਫਤਾ, ਦਾਲ, ਇੱਕ ਮਿੰਟ, ਪਨੀਰ ਦੋ ਪਿਆਜ਼ਾ।
ਹਾਂ ਸੀ ਕਰਾਓ, ਦਿਖਾਓ ਕਿੱਥੇ ਆ। ਹਾਂ,
ਓਹੋ, ਹੁਣ ਤੇਰੇ ਮੂੰਹ ਚ ਪਾਣੀ ਆ ਗਿਆ ਨਾ।
ਪੂਰਾ ਪੂਰਾ ਪਾਣੀ ਆ ਗਿਆ ਮੇਰੇ ਮੂੰਹ 'ਚ।
ਚੱਲ ਫੇਰ ਬਾ ਤੇਰੀ ਭੁੱਖ ਮਰ ਗਈ ਹੋਣੀ ਹੁਣ।
ਅੱਛਾ ਦਿਖਾਓ, ਦਿਖਾਓ ਕੀ ਬਣਾਇਆ, ਜਲਦੀ ਦਿਖਾਓ।
ਅਰੇ ਅਚਾਰ ਠੀਕ ਆ, ਟੋਪਸ ਦਾ ਨਹੀਂ, ਕ੍ਰਿਸ਼ਨਾ ਦਾ, ਕ੍ਰਿਸ਼ਨਾ ਦਾ ਅਚਾਰ ਤੇ ਨਾਲ ਫੁਲਕੇ।
ਗੱਲਾਂ ਤਾਂ ਤੁਸੀਂ ਇੱਡੀਆਂ ਕਰਦੇ ਪਏ ਹੋ, ਮਲਾਈ ਕੋਫਤਾ, ਦੋ ਪਿਆਜ਼ਾਂ, ਪਤਾ ਨਹੀਂ ਕਿਹੜਾ ਕਿਹੜਾ ਬਣਾਇਆ ਹੈਗਾ। ਬਣਾਇਆ ਤੇ ਕੁਛ ਵੀ ਨਹੀਂ ਤੁਸੀਂ।
ਚੱਲ ਕੋਈ ਨਹੀਂ, ਰੁੱਖੀ ਮਿੱਸੀ ਮਿਲ ਜੇ ਨਾਲ ਲੱਸੀ ਦੇ ਸ਼ੌਂਕੀ ਆ, ਸਮਝੀ?
ਅੱਛਾ ਨਾਲ ਖਾਵਾਂਗੇ। ਕੀ ਬਣਾਇਆ ਕੀ ਹੈ ਦੱਸ ਤਾਂ ਦੋ।
ਪਿਆਜ਼ਾਂ ਵਾਲੇ ਪਰੌਂਠੇ ਤੇ ਨਾਲ ਅਚਾਰ ਤੇ ਨਾਲ ਚਾਹ।
ਚਾਹ ਨਹੀਂ ਏ, ਚਾਹ ਬਣਾਈ।
ਚਾਹ ਆ।
ਚਲੋ ਗਾਇਸ ਹੁਣ ਆਪਾਂ ਮਿਲਦੇ ਆਂ ਪਰੌਂਠੇ ਦੇ ਨਾਲ। ਚਲੋ ਪਰੌਂਠਾ ਗਰਮ ਤਾਂ ਕਰੋ ਤਵੇ ਤੇ ਰੱਖ ਕੇ।
ਆਪ ਹੀ ਗੱਲ ਹੈ, ਮੈਂ ਥੱਕ ਜਾ ਗਿਆ।
ਮੈਂ ਮੈਂ ਮਾਰੂੰਗੀ ਜਾ, ਤੁਸੀਂ ਚਾਵਲ ਦਾ ਕੋਈ ਕੰਮ ਕਰਕੇ ਨਹੀਂ ਰਾਜੀ ਹੈ। ਮੁੱਕਾ ਤਾਂ ਪੈਣਾ ਚਾਹੀਦਾ ਇੱਕ। ਜਲਦੀ ਜਲਦੀ ਪਰੌਂਠਾ ਗਰਮ ਕਰੋ। ਗੱਲਾਂ ਏਡੀਆਂ ਵੱਡੀਆਂ,
ਉਹ ਇੰਚ ਕਰ ਲਾ, ਪੰਜ ਹਜ਼ਾਰ ਰੁਪਿਆ ਲਾਇਆ ਮੈਂ।
ਉਹ ਚ ਘੰਟਾ ਲੱਗ ਜਾਂਦਾ ਪਰੌਂਠਾ ਗਰਮ ਹੁੰਦੇ ਹੁੰਦੇ ਨੂੰ।
ਓਕੇ
ਹਾਂ ਆ ਕੀ ਲਾਓ। ਲੋ ਵੀ ਮਿੱਤਰੋ, ਤੇ ਤੁਹਾਨੂੰ ਦੋ ਜੋਰੂਆਂ ਨਾਲ ਮਿਲਾਉਣੀ ਆ, ਜੋਰੂ ਨੰਬਰ ਇੱਕ ਤੇ ਜੋਰੂ ਨੰਬਰ ਦੋ।
ਹੋ ਗਿਆ।
ਸ਼ਕਲ ਦੋਨਾਂ ਦੀ ਸੇਮ ਹੀ ਆ। ਸਾਰੇ ਮਾੜਾ ਚੱਕ ਕੇ ਨਾ ਇੱਥੇ ਮੂੰਹ ਦੇ ਕੋਲ ਰੱਖਿਓ ਜੋਰੂ ਨੂੰ, ਸ਼ਕਲ ਉਹਦੀ।
ਫਿਰ ਦੇਖੋ ਉਧਰ ਕੈਮਰੇ ਵੱਲ।
ਜੋਰੂ ਇੱਧਰ ਦੇਖ, ਉਹ ਦੇਖੋ ਸੇਮ ਡਿੱਟੋ, ਉਦਾਂ ਹੀ ਅੱਖਾਂ, ਉਦਾਂ ਹੀ ਨੱਕ, ਉਦਾਂ ਹੀ ਸਾਰਾ ਮੂੰਹ।
ਓ
ਵਿਚਾਰੇ ਦੇ ਬਸ ਬਾਲ ਬਿਨਾਂ ਹੀ ਇਦਾਂ, ਬਿਨਾਂ ਨਹਾਤੇ ਤੁਸੀਂ ਇਦਾਂ ਹੀ ਜਾਣਾ ਵਾ ਮੀਟਿੰਗ ਤੇ।
ਉਹ ਫੋਨ ਗਿਆ।
ਹੈਂ,
ਨਹੀਂ, ਮੈਂ ਮੀਟਿੰਗ ਤੇ ਜਾਣਾ। ਚੱਲ ਨਹੀਂ ਨਹੀਂ, ਨਾਟ ਲੱਗਾ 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 ਨਾ।
ਬਿਨਾਂ ਨਹਾਤੇ? ਨਹਾਉਣਾ ਤਾਂ ਤੁਸੀਂ ਹੈ ਨਹੀਂ, ਨਹੀਂ ਨਹਾਉਣਾ ਮੈਨੂੰ ਪਤਾ।
ਬਾਏ।
ਗੰਦੇ ਜੀ।
ਆ ਗਏ, ਆ ਗਏ। ਚਾ ਮੈਨੂੰ ਬੜਾ ਨਾ ਮੈਂ ਨੀ ਡਰਾ ਡਰਾਮੇ ਖੋਰ।
ਚਾ ਓਏ
ਲਓ ਵੀ ਮਿੱਤਰੋ, ਤੇ ਆਹ ਬਿਊਟੀ ਚੈੱਕ ਕਰੋ ਤੇ ਆਹ ਬਿਊਟੀ ਚੈੱਕ ਕਰੋ। ਗ੍ਰੀਨ ਗ੍ਰੀਨ ਘਾਹ ਬਣੇ ਪਏ ਆ ਸਾਜਨ, ਸੇਮ
ਉਹ ਪਰੌਂਠਾ ਪਰੌਂਠਾ ਠੰਡਾ ਹੋ ਤੇਰਾ। ਪਰੌਂਠਾ
ਲਾ ਲਿਆ ਮੈਨੂੰ ਗੱਲਾਂ ਦੇ ਵਿੱਚ ਤੁਸੀਂ।
ਜਾ ਜਾ ਪਰੌਂਠਾ ਖਾ ਲਾ।
ਗਾਇਸ, ਮੇਰਾ ਪਰੌਂਠਾ ਠੰਡਾ ਹੋ ਗਿਆ ਤੇ ਹੁਣ ਆਪਾਂ ਮਿਲਦੇ ਆ ਪਰੌਂਠਾ ਖਾਣ ਤੋਂ ਬਾਅਦ।
ਹੁਣ ਵਾਰੀ ਆ ਗਈ ਆਪਣੀ ਭਾਂਡੇ ਧੋਣ ਦੀ ਤੇ ਸਾਰੀ ਕਿਚਨ ਸਾਫ਼ ਕਰਨ ਦੀ। ਗਾਇਸ, ਬਹੁਤ ਗੰਦੀ ਹੋਈ ਪਈ ਸੀ ਕਿਚਨ ਤੇ ਹੁਣ ਆਪਾਂ ਮਿਲਦੇ ਆ ਸਾਰੀ ਸਫਾਈ ਕਰਨ ਤੋਂ ਬਾਅਦ।
ਟਨ ਟਣਨ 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 ਟਣਨ। ਲੋ ਵੀ ਮਿੱਤਰੋ, ਸਾਜਨ ਹੋ ਗਿਆ ਰੈਡੀ ਤੇ ਕਿੱਧਰ ਨੂੰ, ਕਹਾਂ ਪਰ ਚਲੇ?
ਬਾਹਰ ਨੂੰ।
ਘੁੰਮੀ ਘੁੰਮੀ ਕਰ।
ਨਹੀਂ ਨਹੀਂ, ਮੀਟਿੰਗ ਤੇ।
Okay, bye, good luck,
Thank you.
bye bye.
ਪੋਚਾ ਪੋਚਾ ਲਾ ਦਿਓ, ਠੀਕ ਹੈ? ਝਾੜੂ ਝੂੜੂ ਵੀ ਕਰ ਦਿਓ ਚੰਗੀ ਤਰ੍ਹਾਂ।
ਬੁਲਾਣਾ ਨਹੀਂ ਕੱਟੀ।
ਚੱਲ ਠੀਕ ਹੈ, ਰਹਿਣ ਦੀ ਕੋਈ ਗੱਲ ਨੀ, ਮੈਂ ਆਪ ਕਰ ਦੂੰਗਾ।
Bye, good luck.
bye Bye.
ਲਓ ਵੀ ਮਿੱਤਰੋ, ਤੇ ਕਿਚਨ ਦਾ ਕੰਮ ਹੋ ਗਿਆ ਪ੍ਰੋਪਰ ਡਨ ਤੇ ਕਿਚਨ ਦੀ ਹੋ ਗਈ ਪੂਰੀ ਸਫਾਈ। ਯੇ ਹੁਣ ਆਪਾਂ ਕਰਾਂਗੇ ਲਿਵਿੰਗ ਏਰੀਆ। ਲਿਵਿੰਗ ਏਰੀਆ 'ਚ ਥੋੜਾ ਮੋਟਾ ਗੰਦ ਪਿਆ ਹੋਇਆ ਵਾ। ਲਿਵਿੰਗ ਏਰੀਆ ਪੂਰਾ ਸੈੱਟ ਕਰਕੇ ਫਿਰ ਤੁਹਾਨੂੰ ਦਿਖਾਵਾਂਗੇ। ਲਓ ਵੀ ਮਿੱਤਰੋ, ਤੇ ਲਿਵਿੰਗ ਏਰੀਆ ਵੀ ਹੋ ਗਿਆ ਡਨ, ਪੂਰਾ ਕਲੀਨ ਐਨ ਕਲੀਨ ਹੋ ਗਿਆ ਤੇ ਇਧਰੋਂ ਵੀ ਸਾਰਾ ਕਲੀਨ ਹੋ ਗਿਆ ਤੇ ਰੂਮ ਵੀ ਪੂਰਾ ਕਲੀਨ ਹੋ ਗਿਆ। ਯੇ ਆਪਾਂ ਹੁੰਨੇ ਆ ਰੈਡੀ, ਕਿਉਂਕਿ ਹੁਣ ਆਪਾਂ ਬਣਾਉਣੀਆਂ ਨੇ ਪ੍ਰਮੋਸ਼ਨਾਂ ਤੇ ਪ੍ਰਮੋਸ਼ਨਾਂ ਲਈ ਹੋਣਾ ਪੈਣਾ ਰੈਡੀ। ਸੋ ਗਾਇਜ਼, ਆਪਾਂ ਫਿਰ ਮਿਲਦੇ ਆ ਹੁਣ ਤੁਹਾਨੂੰ ਰੈਡੀ ਹੋ ਕੇ। ਲਓ ਵੀ ਮਿੱਤਰੋ, ਤੇ ਆਪਾਂ ਹੋ ਚੁੱਕੇ ਆ ਰੈਡੀ ਪ੍ਰਮੋਸ਼ਨਸ ਬਣਾਉਣ ਲਈ ਤੇ ਹੁਣ ਆਪਾਂ ਚੱਲੀਏ ਪ੍ਰਮੋਸ਼ਨ ਬਣਾ। ਹਾਂ, ਤੈਨੂੰ ਸਮੈਲ ਆ ਗਈ ਚਾਵਲ ਦੀ ਕਿ ਮੈਂ ਚਾਵਲ ਗਰਮ ਕਰਕੇ ਲੈ ਕੇ ਆਂਦੇ ਆ? ਮਿੱਠੇ ਆ, ਤੈਨੂੰ ਨਹੀਂ ਦੇਣੇ ਹੈਗੇ। ਤੂੰ ਨੀਨੀ ਕਰ ਲਾ, ਤੇਰੀ ਅੱਖਾਂ ਦੇ ਵਿੱਚ ਨੀਨੀ ਦੇ ਕਿੰਨੀ ਆ। ਜਾ ਜੋਰੂ ਨੀਨੀ ਕਰ ਲਾ, ਜਾ ਭੱਜ ਜਾ, ਮੈਂ ਨਹੀਂ ਦੇਣਾ ਤੈਨੂੰ ਚੌਲ, ਮਿੱਠੇ ਆ, ਨਹੀਂ ਦੇਣੇ। ਤੇ ਹੁਣ ਆਪਾਂ ਖਾਣ ਲੱਗੇ ਦਹੀਂ ਤੇ ਆਲੂ। ਚੈੱਕ ਕਰੋ, ਦਹੀਂ ਦੇ ਵਿੱਚ ਆਲੂ ਪਾਇਆ, ਵਿੱਚ ਪਾਇਆ ਕਾਲਾ ਨਮਕ ਤੇ ਖਾਵਾਂਗੇ ਹੁਣ ਆਪਾਂ। ਫਿਰ ਆਪਾਂ ਮਿਲਦੇ ਹਾਂ ਹੁਣ ਤੁਹਾਨੂੰ ਖਾ ਕੇ। ਯੇ ਦਹੀਂ ਆਲੂ ਫਿਨਿਸ਼ ਕਰ ਲਏ ਸੀਗੇ ਤੇ ਹੁਣ ਮੈਂ ਜਾਣਾ ਫਿਰ ਨੀਚੇ ਸਬਜ਼ੀ ਲੈਣ, ਕਿਉਂਕਿ ਘਰੇ ਟਮਾਟਰ ਵੀ ਨਹੀਂ ਹੈਗੇ, ਪਿਆਜ਼ ਵੀ ਨਹੀਂ ਹੈਗੇ, ਮਿਰਚਾਂ ਵੀ ਨਹੀਂ ਹੈਗੀਆਂ, ਸਾਰਾ ਕੁਝ ਉਹ ਖਤਮ ਹੋ ਚੁੱਕਿਆ। ਤੇ ਹੁਣ ਮੈਂ ਜਾਊਂਗੀ ਨੀਚੇ ਸਬਜ਼ੀ ਲੈਣ ਫਿਰ, ਕਿਉਂਕਿ ਸਾਢੇ ਛੇ ਵਜੇ ਕੁੱਕ ਨੇ ਵੀ ਆਉਣਾ, ਫਿਰ ਉਹ ਤੋਂ ਪਹਿਲਾਂ ਪਹਿਲਾਂ ਉਹਨੂੰ ਸਾਰਾ ਕੁਝ ਲਿਆ ਕੇ ਦੇਣਾ, ਸਬਜ਼ੀ ਵਗੈਰਾ। ਹੁਣ ਆਪਾਂ ਮਿਲਦੇ ਹਾਂ ਨੀਚੇ ਸਬਜ਼ੀ ਮੰਡੀ 'ਚ। ਸਬਜ਼ੀ ਮੰਡੀ ਨਹੀਂ, ਸਬਜ਼ੀ ਵਾਲੀ ਸ਼ਾਪ ਤੇ। ਯੈਸ।
ਤੇ ਸਬਜ਼ੀ ਹੋ ਗਈ ਸੀ ਡਨ, ਤੇ ਬਹੁਤ ਜ਼ਿਆਦਾ ਸਾਰੀ ਸਬਜ਼ੀ ਸੀਗੀ, ਆਲੂ, ਪਿਆਜ਼, ਬੈਂਗਨ, ਫਿਰ ਬਨਾਨਾ, ਫਿਰ ਫਰੂਟ, ਬਹੁਤ ਸਾਰੇ ਹੋ ਗਏ ਸੀਗੇ। ਫਿਰ ਉਹਦੇ ਕਰਕੇ ਮੈਂ ਸਾਜਨ ਨੂੰ ਕਾਲ ਕੀਤਾ ਤੇ ਫਿਰ ਹੁਣ ਸਾਜਨ ਸਬਜ਼ੀ ਚੱਕ ਲਿਆਉਣਗੇ ਆਉਂਦੇ ਹੋਏ ਗੱਡੀ ਦੇ ਵਿੱਚ। ਤੇ ਹੁਣ ਆਪਾਂ ਚੱਲੇ ਹਾਂ ਉੱਪਰ, ਫਿਰ ਆਪਾਂ ਮਿਲਦੇ। ਉਹ ਵੀ ਮਿੱਤਰੋ, ਸਾਜਨ ਮੂੰਹ ਚੱਕ ਕੇ ਸਬਜ਼ੀ ਲੈ ਆਇਆ ਤੇ ਹੁਣ ਮੈਂ ਸਾਜਨ ਨੂੰ ਬਣਾ ਕੇ ਦੇਣ ਲੱਗਿਆ ਪੀਨਟ ਬਟਰ। ਪੀਨਟ ਬਟਰ ਬਣਾ ਕੇ ਦੇਣ ਲੱਗੀ, ਮਤਲਬ ਬ੍ਰੈਡ ਤੇ ਪੀਨਟ ਬਟਰ ਲਾ ਕੇ ਦੇਣ ਲੱਗੀ ਕਿਉਂਕਿ ਸਾਜਨ ਚੱਲਿਆ ਜਿਮ।
ਪੀਨਟ ਬਟਰ ਨਹੀਂ, ਬ੍ਰੈਡ ਤੇ ਪੀਨਟ ਬਟਰ ਲਾ ਕੇ।
ਫਿਟਨੈਸ ਦਾ ਏਡਾ ਕੁ ਖਿਆਲ ਰੱਖਦੇ ਨੇ ਨਾ, ਕੀ ਕਰੀਏ। ਤੇ ਗਾਇਸ, ਜਿਹੜੇ ਜਿਮ ਜਾਂਦੇ ਆ ਤੇ ਨਹੀਂ ਵੀ ਜਾਂਦੇ ਹਨਾ, ਉਹ ਵੀ ਖਾ ਸਕਦੇ ਆ ਪੀਨਟ ਬਟਰ ਤੇ ਬ੍ਰੈਡ। ਬ੍ਰੈਡ ਦੇ ਉੱਤੇ ਪੀਨਟ ਬਟਰ ਲਾ ਕੇ ਤੁਸੀਂ ਖਾ ਸਕਦੇ ਹੋ। ਜਿਹੜੇ ਜਿਮ ਜਾਂਦੇ ਆ ਉਹਨਾਂ ਲਈ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ ਇਹ ਚੀਜ਼ ਖਾਣੀ, ਬਟ ਜਿਹੜੇ ਨਹੀਂ ਜਾਂਦੇ ਉਹਨਾਂ ਲਈ ਵੀ ਜ਼ਰੂਰੀ ਹੈ।
ਆ ਯਾਰ ਧੋਤਾ ਕੱਪੜੇ ਕੋਈ ਵੀ ਨਹੀਂ ਧੋਤੇ।
ਮੈਂ ਵਿਹਲੀ ਨਹੀਂ ਬੈਠੀ ਤੁਹਾਡੇ ਲਈ ਇੱਥੇ,
ਕੱਲ ਚੱਲ ਜਾਣਾ ਯਾਰ।
ਸ਼ਾਮ ਨੂੰ ਧੋਣੇ ਆ ਕੱਪੜੇ। ਤੇ ਗਾਇਜ਼
ਯਾਰ ਇੰਨਾ ਟਾਈਮ ਬ੍ਰੈਡ ਵੀ ਸਾਰਾ ਖਰਾਬ ਕਰਦਾ।
ਮੈਂ ਨਹੀਂ ਕੀਤਾ, ਇਦਾਂ ਹੀ ਆਇਆ ਬ੍ਰੈਡ।
ਡੇਟ ਐਕਸਪਾਇਰ ਨੂੰ ਚੈੱਕ ਕਰ ਮਾੜਾ।
ਕਿੱਥੇ ਹੁੰਦੀ ਹੈ ਡੇਟ ਦੀ?
ਅਰੇ ਅੱਜ ਕਿੰਨੀ ਆ?
ਇੱਕ ਚਾਰ ਇਕੱਤੀ।
ਓਕੇ।
ਅੱਜ ਤੁਹਾਨੂੰ ਪਤਾ ਇੱਕ ਗੱਲ ਦੱਸਾਂ, ਦਾਰੂ ਸਸਤੀ ਹੋ ਗਈ ਇਕੱਤੀ ਮਾਰਚ ਅੱਜ।
ਹੂੰ ਤੇ ਮੈਂ ਕੀ ਲੈਣਾ, ਮੈਂ ਪੀਣਾ।
ਉਹ ਕਹਿੰਦੇ ਨੇ ਹੁੰਦੇ ਇਕੱਤੀ ਮਾਰਚ ਨੂੰ ਠੇਕੇ ਟੁੱਟਣਗੇ, ਟੁੱਟਣਗੇ ਵੀ ਠੇਕੇ ਟੁੱਟਣਗੇ। ਇਕੱਤੀ ਮਾਰਚ ਅੱਜ ਠੇਕੇ ਟੁੱਟ ਗਏ।
ਉਹਨਾਂ ਨੂੰ ਦੱਸ ਜਿਹੜੇ ਪੀਂਦੇ
ਗਾਇਸ, ਤੁਸੀਂ ਵੀ ਪੀਨਟ ਬਟਰ ਜ਼ਰੂਰ ਖਾਇਆ ਕਰੋ ਤੇ ਸਾਜਨ ਵਰਗੀ ਬਾਡੀ ਬਣਾ ਲਓਗੇ। ਕਿੱਦਾਂ
ਹੈ ਨਹੀਂ, ਹੱਲੇ ਬਣਾਉਣਾ ਪਿਆ ਹਲੇ। ਉਹ ਸ਼ੇਕਰ ਕਿੱਥੇ ਆ?
ਬਾਡੀ ਬਣਦੀ ਪਈ ਹੈ ਗਾਇਸ।
ਉਹ ਕਿੱਥੇ ਸ਼ੇਕਰ ਆ ਪੂਮਾ ਦਾ?
ਫੁਕਰੀ ਫੁਕਰੀ ਕਿਹੜੀ ਮੱਛੀ?
ਮੱਛੀ ਦੀ ਦੀ ਮਾੜੀ ਮਾੜੀ। ਬਾਏ।
ਫਿਸ਼ ਫਰਾਈ ਕਰਕੇ ਨਾ ਖਾ ਲਈਏ।
ਬਾਏ।
ਫਿਸ਼ ਦੋ fish.
Bye.
Bye bye guys.
ਜਮ ਜਮ ਬਾਏ ਜਮੂ।
ਲੋ ਵੀ ਮਿੱਤਰੋ, ਤੇ ਸਾਡੇ ਕੁਕੀ ਵੀਰ ਜੀ ਆ ਚੁੱਕੇ ਨੇ ਤੇ ਕੁਕੀ ਵੀਰ ਜੀ ਹੁਣ ਬਣਾਉਣ ਲੱਗੇ ਨੇ। क्या बनाने लगे कुकी भैया?
ਆਲੂ ਔਰ
आलू और बैंगन, साथ में बनेंगे फुलके। पहले मुझे थोड़ी सी बना के दो मैगी, ठीक है? ਤੇ ਕੁਕੀ ਭਈਆ ਜੀ ਆ ਗਏ। ਕੁਕੀ ਭਈਆ ਜੀ ਹੁਣ ਬਣਾਉਣ ਲੱਗੇ ਨੇ ਆਪਣੀ ਸਬਜੀ ਆਲੂ ਬੈਂਗਣ ਤੇ ਨਾਲ ਫੁਲਕੇ। ਖਾਣਾ ਤੁਸੀਂ ਕੀ ਖਾਓਗੇ? ਕੁਝ ਖਾਓਗੇ ਤੁਸੀਂ? ਗੁੱਸੇ ਗੁੱਸੇ ਮੇਰੇ ਨਾਲ ਗੁੱਸੇ ਆ, ਮੇਰੇ ਨਾਲ ਗੁੱਸੇ ਆ ਤੂੰ, ਤੂੰ ਮੇਰੇ ਨਾਲ ਗੁੱਸੇ ਆ ਜੋਰੂ, ਮੇਰੇ ਨਾਲ ਗੁੱਸੇ। ਭੱਜ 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 ਆ ਗਈ, ਭੱਜ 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 ਆ ਗਈ, ਭੱਜ ਲੈ ਭੱਜ ਲੈ ਭੱਜ ਲੈ ਆਈ, ਭੱਜ ਲੈ ਭੱਜ ਲੈ।
ਬਸ ਬਸ, ਮੈਂ ਨਹੀਂ ਖੇਡਣਾ। ਤੇ ਗਾਇਜ਼, ਇਹ ਸਾਰੀ ਸਬਜ਼ੀ ਨੂੰ ਆਪਾਂ ਲਗਾਈਏ ਹੁਣ ਫ੍ਰਿਜ। ਆਲੂ ਲਗਾਣੇ ਆਪਾਂ ਇੱਥੇ। ਤੇ ਭਈਆ ਦੀ ਚੌਪਿੰਗ ਹੋ ਗਈ ਸ਼ੁਰੂ। ਪਹਿਲਾਂ ਖਾਵਾਂਗੇ ਮੈਗੀ। ਲੋ ਵੀ ਗਾਇਜ਼, ਆਲੂ ਬੈਂਗਣ ਦੀ ਸਬਜ਼ੀ ਰੈਡੀ, ਨਾਲ ਫੁਲਕੇ ਰੈਡੀ। ਮੈਂ ਚਟਣੀ ਵੀ ਬਣਵਾਈ ਸੀਗੀ, ਉਹ ਕਿੱਥੇ ਰੱਖਤੀ? ਫ੍ਰਿਜ 'ਚ। ਇਹ ਤੇ ਇਹ ਹੈਗੀ ਆ ਪੁਨੀ ਪੁਦੀਨਾ, ਧਨੀਆ ਤੇ ਪਿਆਜ਼, ਹਰੀ ਮਿਰਚਾਂ ਦੀ ਚਟਨੀ। ਤੇ ਹੁਣ ਗਾਇਜ਼, ਮੈਂ ਸੋਚ ਰਹੀ ਹਾਂ ਕਿ ਟਾਈਮ ਵੀ ਹੋ ਚੁੱਕਿਆ, ਅੱਠ ਵੱਜ ਗਏ ਆ, ਤੇ ਹੁਣ ਮੈਂ ਕੱਪੜੇ ਦੀ ਮਸ਼ੀਨ ਲਾ ਹੀ ਦੇਵਾਂ, ਕੱਪੜੇ ਧੋ ਹੀ ਦੇਵਾਂ, ਕਿਉਂਕਿ ਫਿਰ ਜੇ ਕੱਲ੍ਹ ਫਿਰ ਕਿਤੇ ਜਾਣਾ ਪੈ ਗਿਆ, ਸੋ ਉਹਦੇ ਕਰਕੇ ਕੱਪੜੇ ਵੀ ਰਹਿ ਜਾਣਗੇ। ਤੇ ਗਾਇਜ਼, ਹੁਣ ਮੈਂ ਧੋਣ ਲੱਗੀ ਹਾਂ ਕੱਪੜੇ। ਕੁੜੀਆਂ ਨੂੰ ਬਹੁਤ ਸਾਰੇ ਕੰਮ ਕਰਨੇ ਪੈਂਦੇ ਆ ਘਰ ਦੇ, ਝਾੜੂ, ਪੋਚਾ, ਭਾਂਡੇ। ਚਲੋ ਰੋਟੀ ਤਾਂ ਸਾਡਾ ਕੁਕੀ ਬਣਾ ਜਾਂਦਾ, ਹੁਣ ਕੱਪੜੇ ਤਾਂ ਧੋਣੇ ਪੈਣੇ ਆ ਆਪ ਹੀ।
ਲਓ ਵੀ ਮਿੱਤਰੋ, ਤੇ ਕੱਪੜੇ ਆਪਾਂ ਧੋ ਦਿੱਤੇ, ਹੋ ਗਏ ਡਨ। ਕੱਪੜੇ ਧੋ ਕੇ ਕੰਪਲੀਟ, ਕੱਪੜਿਆਂ ਦਾ ਕੰਮ। ਤੇ ਹੁਣ ਆਪਾਂ ਕਰ ਦਈਏ ਲਾਈਟ ਆਫ। ਪੱਖਾ ਚੱਲਦਾ ਰਹੂਗਾ ਕਿਉਂਕਿ ਕੱਪੜੇ ਸੁੱਕ ਜਾਣਗੇ, ਕਿਉਂਕਿ ਮੀਂਹ ਵਾਲਾ ਮੌਸਮ ਵੀ ਹੈਗਾ ਨਾ, ਫਿਰ ਇਹ ਨਹੀਂ ਪਤਾ ਕਦ ਮੀਂਹ ਆ ਜਾਵੇ ਤਾਂ ਫਿਰ ਕੱਪੜੇ ਵੀ ਨਹੀਂ ਸੁੱਕਣਗੇ। ਸੋ ਕੱਪੜਿਆਂ ਦਾ ਕੰਮ ਡਨ। ਚਲੋ, ਹੁਣ ਆਪਾਂ ਬਣਾਵਾਂਗੇ ਜੋਰੂ ਦੀ ਫੀਡ। ਜੋਰੂ ਚੀਜੀ, ਤੇ ਗਾਇਸ, ਹੁਣ ਆਪਾਂ ਬਣਾਉਣ ਲੱਗੇ ਆ ਜੋਰੂ ਦੀ ਫੀਡ। ਤੇ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੀ ਇਹਦੀ ਫੀਡ। ਇਹ ਆਪਾਂ ਜਿਹੜੀ ਇਹਦੀ ਫੀਡ ਨੂੰ ਆਪਾਂ ਗ੍ਰਾਈਂਡ ਕੀਤਾ ਹੋਇਆ, ਪਾਊਡਰ ਬਣਾਇਆ ਹੋਇਆ ਹੈਗਾ। ਤੇ ਸੈਕਿੰਡ ਨੰਬਰ ਤੇ ਆਪਾਂ ਨੂੰ ਚਾਹੀਦਾ ਦਹੀਂ। ਥਰਡ ਨੰਬਰ ਤੇ ਆਪਾਂ ਨੂੰ ਚਾਹੀਦਾ ਬ੍ਰੈਡ। ਤੇ ਹੁਣ ਇਹਦੀ ਬਣਾਉਂਦੇ ਆਪਾਂ ਫੀਡ। ਲੈ ਲੈ। ਤੇ ਗਾਇਸ, ਹੁਣ ਆਪਾਂ ਇਹਦੀ ਫੀਡ ਰੈਡੀ ਕਰਕੇ ਫਿਰ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਲਓ ਵੀ ਮਿੱਤਰੋ, ਜੋਰੂ ਦੀ ਫੀਡ ਹੋ ਗਈ ਹੈ ਰੈਡੀ। ਲੈ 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 ਲੈ, ਚਾਅ ਚੜਿਆ ਪਿਆ ਜੋਰੂ ਨੂੰ। ਚੱਲ, ਸਿਟ ਸਿਟ ਸਿਟ। ਨੋ ਸਟੇ। One, two, three, one, two, three, go. ਕਈ ਵਾਰ ਨਾ ਵਿੱਚ ਵਿਚਾਰੇ ਨੂੰ ਜ਼ਿਆਦਾ ਭੁੱਖ ਲੱਗੀ ਹੁੰਦੀ ਆ ਤਾਂ ਥ੍ਰੀ ਗਿਰਨ ਦੀ ਗਿਰਨ ਤੱਕ ਪਹੁੰਚਦਾ ਹੀ ਨਹੀਂ, ਪਹਿਲਾਂ ਹੀ ਭੱਜ ਜਾਂਦਾ, ਤਾਂ ਫਿਰ ਆਪਾਂ ਨੂੰ ਭੱਜਣ ਨਹੀਂ ਦਿੰਦੇ। ਤਾਂ ਫਿਰ ਇਹਨੂੰ ਸਿੱਟ ਕਰਾ ਕੇ ਫਿਰ ਆਪਾਂ ਵਨ ਟੂ ਥ੍ਰੀ ਕਹਿ ਕੇ ਫਿਰ ਇਹਨੂੰ ਰੋਟੀ ਦਿੰਦੇ ਹਾਂ, ਕਿਉਂਕਿ ਜੇ ਆਪਣੇ ਹੱਥ ਹੁੰਦਾ ਵਾ ਡੌਗੀ ਨੂੰ ਸਿਖਾਉਣਾ, ਠੀਕ ਹੈ? ਡੌਗੀ ਸਿੱਖਦਾ ਵੀ ਕਾਹਦੇ ਨਾਲ ਆ? ਫੂਡ ਨਾਲ ਹੀ ਸਿੱਖਦਾ ਵਾ। ਜਿਹੜੀ ਉਹਦੀ ਫੂਡ ਹੁੰਦੀ ਆ ਜਾਂ ਫਿਰ ਉਹਦੇ ਕੋਈ ਵੀ ਬਿਸਕਿਟ ਹੁੰਦੇ ਆ, ਉਹ ਉਹਦੇ ਨਾਲ ਹੀ ਸਿੱਖਦਾ ਵਾ, ਹੋਰ ਕਿਸੇ ਨਾਲ ਨਹੀਂ ਸਿੱਖਦਾ, ਕਿਉਂਕਿ ਉਹਨੂੰ ਲਾਲਚ ਹੁੰਦਾ ਕਿ ਮੈਨੂੰ ਚੀਜ਼ ਮਿਲੂਗੀ ਤੇ ਮੈਂ ਉਹਦੇ ਨਾਲ ਗੱਲ ਮੰਨੂਗਾ। ਤਾਂ ਫਿਰ ਹੁਣ ਅਸੀਂ ਇਹਨੂੰ ਵਨ ਟੂ ਥ੍ਰੀ ਕਰਕੇ ਰੋਟੀ ਖਵਾਉਣੀ ਸਿਖਾ ਦਿੱਤੀ। ਤੇ ਗਾਇਸ, ਹੁਣ ਹਜੇ ਤੱਕ ਸਾਜਨ ਆਇਆ ਨਹੀਂ ਹੈਗਾ, ਜਿਮ ਗਏ ਸੀ ਸਾਜਨ, ਤੇ ਫਿਰ ਹੁਣ ਮਿਲਦੇ ਹਾਂ ਸਾਜਨ ਆਏ।
ਲੋ ਵੀ ਮਿੱਤਰੋ, ਤੇ ਮੈਂ ਸਾਜਨ ਨੂੰ ਕੀਤਾ ਸੀ ਫੋਨ। ਸਾਜਨ ਬੈਠੇ ਆ ਮੀਟਿੰਗ ਦੇ ਵਿੱਚ ਤੇ ਫਿਰ ਉਹਨਾਂ ਨੂੰ ਥੋੜਾ ਜਿਹਾ ਟਾਈਮ ਹੋ ਜਾਣਾ ਲੇਟ, ਥੋੜਾ ਜਿਹਾ ਲੇਟ ਨਾਈਟ ਜਿਹਾ ਹੋ ਜਾਣਾ ਉਹਨਾਂ ਨੂੰ। ਤੇ ਫਿਰ ਮੈਨੂੰ ਲੱਗਿਆ ਬਹੁਤ ਜ਼ਿਆਦਾ ਭੁੱਖ, ਕਿਉਂਕਿ ਮੈਂ ਕੱਪੜੇ ਧੋ ਕੇ ਥੱਕ ਵੀ ਗਈ ਤੇ ਮੈਨੂੰ ਇੰਨੀ ਜ਼ਿਆਦਾ ਭੁੱਖ ਲੱਗੀ ਆ। ਸੋ ਮੈਂ ਸਾਜਨ ਦੀ ਵੇਟ ਕਰਦੀ ਪਈ ਸੀਗੀ। ਫਿਰ ਮੈਂ ਸਾਜਨ ਨੂੰ ਕਹਿਤਾ ਕਿ ਮੈਨੂੰ ਭੁੱਖ ਲੱਗੀ ਆ, ਮੈਂ ਰੋਟੀ ਖਾਣ ਲੱਗੀ ਆ। ਸਾਜਨ ਕਹਿੰਦਾ ਖਾ ਲਓ। ਤੇ ਗਾਇਜ਼ ਹੁਣ ਮੈਂ ਲੱਗਿਆ ਰੋਟੀ ਖਾਣ, ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਆ।
ਤੇ ਅੱਜ ਬਣਾਇਆ ਆਪਾਂ ਆਲੂ ਬੈਂਗਣ, ਨਾਲ ਬਣਾਈ ਪੁਦੀਨੇ, ਧਨੀਏ ਤੇ ਪਿਆਜ਼ਾਂ ਦੀ ਚਟਨੀ, ਨਾਲ ਫੁਲਕੇ ਨਾਲ। ਮਿਲਦੇ ਆ ਖਾ ਕੇ, ਭੁੱਖ ਬਹੁਤ ਲੱਗੀ, ਰੋਟੀ ਖਾ ਲਈਏ। ਤੂੰ ਖੋਲ ਪਹਿਲਾਂ ਜਾ ਕੇ।
ਦਿਮਾਗ ਠੀਕ ਆ? ਹੈਂ? ਇੱਕ ਘੰਟੇ ਤਾਂ ਮੈਨੂੰ ਸੁਣਦਾ ਹੀ ਆ, ਇੰਨੀਆਂ ਘੰਟੀਆਂ ਮਾਰੀਆਂ ਨੇ।
ਹੂੰ ਹੂੰ ਹੂੰ
ਹੈਂ? ਮੈਂ ਕੁਛ ਕਿਹਾ ਵਾ?
ਉਹਦੇ ਮਾੜਾ ਜਿਹਾ। ਓਏ,
ਮੇਰੀ ਗੱਲ ਸੁਣਦੀ ਆ ਕਿ ਨਹੀਂ?
ਸੁਣ ਗਿਆ ਮੈਮ, ਸੁਣ ਗਿਆ।
ਇੰਨੀਆਂ ਘੰਟੀਆਂ ਕਿਉਂ ਮਾਰੀਆਂ?
ਬਾਰਾਂ ਵਜੇ ਲੱਗੇ।
ਤੇ ਫਿਰ ਆਹ ਕਿਹੜਾ ਟਾਈਮ ਆ ਤੁਹਾਡਾ ਵੜਨ ਦਾ ਘਰੇ?
ਜਿਮ ਤੋਂ ਆਇਆ।
ਆਹ ਕਿਹੜਾ ਟਾਈਮ ਆ ਜਿੰਮ ਤੋਂ?
ਜਿਮ ਤੋਂ ਬਾਅਦ ਮੀਟਿੰਗ।
ਛੇ ਵਜੇ ਤੇ ਤੁਸੀਂ ਜਿੰਮ ਤੋਂ ਗਏ ਹੋਏ ਹੋ। ਉਹ ਤਾਂ ਮੈਂ ਕਹਿਤਾ ਸੀਗਾ।
ਮੈਨੂੰ ਫੋਨ ਕਰਕੇ ਕਹਿੰਦੀ ਮੈਂ ਵਲੌਗ ਬਣਾਉਣੀ ਪਈ ਆ। ਮੈਂ ਕਿਹਾ ਚੱਲ ਠੀਕ ਆ, ਮੈਂ ਵੀ ਟੇਕ ਕਰ ਦਵਾਂ। ਮੈਂ ਵੀ ਕਟਿੰਗ ਕਰਾਉਂਦਾ ਪਿਆ ਸੀਗਾ। ਪਹਿਲਾਂ ਦੱਸਦੀ, ਜਿਮ ਵਾਲਾ ਵਲੌਗ ਵੀ ਦਿਖਾ ਦੇਣਾ ਸੀਗਾ, ਜਿਮ ਦੇ ਵਿੱਚ ਵੀ ਕਰਦੇ ਵਰਕਆਊਟ, ਉਹ ਉਹ ਮਿਊਟ ਕਰ ਦੇਣਾ ਸੀ ਆਪਾਂ।
ਸੋ ਗਾਇਜ਼, ਇਹ ਸੀ ਆਪਣਾ ਅੱਜ ਦਾ ਵਲੌਗ ਤੇ ਮਿਲਦੇ ਆਪਾਂ ਨੈਕਸਟ ਵਲੌਗ।
ਉਹ ਵਲੌਗ ਸੀਗਾ ਮਤਲਬ ਕਿ ਵਧੀਆ ਡੇਲੀ ਰੂਟੀਨ ਕੀ ਹੁੰਦਾ, ਕੀ ਹਿਸਾਬ ਦਾ ਨਾ।
ਯੈਸ
ਪ੍ਰੀਤ ਕਿੱਥੇ ਅੰਦਰ?
ਯੈਸ। ਸੋ ਗਾਇਜ਼, ਇਹ ਸੀ ਆਪਣਾ ਅੱਜ ਦਾ ਵਲੌਗ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਸਟੇ ਟਿਊਨ ਗਾਇਜ਼ ਤੇ I hope ਮਿਲਦਾ ਤੁਹਾਨੂੰ ਅਸੀਂ ਅਗਲੇ ਵਲੌਗ।
I hope ਤੁਹਾਨੂੰ ਵਲੌਗ ਪਸੰਦ ਆਇਆ ਕਰੂ ਆਇਆ ਹੋਊਗਾ।
ਹਾਂ, ਮੈਂ ਥੱਥੀ ਹੋ ਗਈ ਨਾ, ਮੈਂ ਬੋਲ ਬੋਲ ਕੇ ਥੱਥੀ ਹੋ ਗਿਆ।
ਨਲਾਇਕ ਜੀ।
I hope ਤੁਸੀਂ ਤੁਹਾਨੂੰ I hope ਤੁਸੀਂ ਤੁਹਾਨੂੰ
ਬਾਏ।
I hope ਤੁਹਾਨੂੰ ਵਲੌਗ ਪਸੰਦ ਆ ਗਿਆ। So guys, bye, tata, take care.